ਸਾਊਦੀ ਅਰਬ ਜਿਹੜਾ ਉਹ 85 ਲੱਖ ਕਰੋੜ ਰੁਪਈਆ ਖਰਚ ਕਰਕੇ ਰੇਤਾ ਦੇ ਵਿੱਚ ਇੱਕ ਇਦਾਂ ਦਾ ਸ਼ਹਿਰ ਬਣਾਉਣ ਲੱਗਾ ਵਾ। ਦੋਨਾਂ ਸਾਈਡਾਂ ਤੇ ਜਿਹੜਾ ਇਹਦਾ ਸ਼ੀਸ਼ਾ ਲੱਗਾ ਹੋਊਗਾ ਤੇ ਉਹਦੇ ਵਿੱਚ ਇੱਕ ਪਤਲਾ ਜਿਹਾ ਮਤਲਬ ਸ਼ਹਿਰ ਬਣੂਗਾ। 170 ਕਿਲੋਮੀਟਰ ਇਹ ਜਿਹੜਾ ਮਤਲਬ ਸ਼ਹਿਰ ਲੰਬਾ ਹੋਊਗਾ ਤੇ ਜਿਹੜੇ ਦੋਵਾਂ ਸਾਈਡਾਂ ਤੇ ਸ਼ੀਸ਼ਾ ਲੱਗਾ ਹੋਊਗਾ ਤੇ ਉਹਦੇ ਵਿੱਚ ਜਿਹੜਾ ਸ਼ਹਿਰ ਵਸਾਇਆ ਜਾਊਗਾ। ਪਹਿਲਾਂ ਤੇ ਜਦੋਂ ਇਹ ਖਬਰ ਆਈ, ਲੋਕਾਂ ਨੇ ਕਿਹਾ ਕਿ ਇਹ ਮਜ਼ਾਕ ਕਰਦੇ ਪਏ ਆ, ਪਰ ਜਦੋਂ ਹੁਣ ਇਹਦਾ ਕੰਮ ਸ਼ੁਰੂ ਹੋ ਗਿਆ ਤੇ ਲੋਕ ਵੀ ਹੈਰਾਨ ਹੋ ਗਏ ਕਿ ਇਦਾਂ ਦੀ ਚੀਜ਼ ਵੀ ਬਣ ਸਕਦੀ ਹੈ। ਸਾਊਦੀ ਦੇ ਪ੍ਰਿੰਸ ਨੇ ਅਸਲ ਵਿੱਚ ਇਹਦਾ ਕੰਮ ਜਿਹੜਾ ਸ਼ਹਿਰ ਦਾ ਸ਼ੁਰੂ ਕਰਤਾ, ਇਹ ਸ਼ਹਿਰ ਨੂੰ ਬਣਾਉਣ ਦਾ। ਸਾਊਦੀ ਦਾ ਜਿੰਨਾ ਵੀ ਰੈਵਨਿਊ ਆ, ਉਹ ਜਿਹੜਾ ਤੇਲ ਤੋਂ ਆਉਂਦਾ ਵਾ, ਪਰ ਇੱਕ ਟਾਈਮ ਇਦਾਂ ਦਾ ਆਊਗਾ ਜਦੋਂ ਤੇਲ ਖਤਮ ਹੋਊਗਾ। ਇਸੇ ਕਰਕੇ ਉਹ ਟੂਰਿਜ਼ਮ ਨੂੰ ਬੜ੍ਹਾਵਾ ਦੇਣਾ ਚਾਹੁੰਦੇ ਆ ਤੇ ਇਦਾਂ ਦੀਆਂ ਚੀਜ਼ਾਂ ਉਹ ਬਣਾਉਣੀਆਂ ਚਾਹੁੰਦੇ ਆ ਕਿ ਜਿਹੜਾ ਟੂਰਿਜ਼ਮ ਉਹਨਾਂ ਦੇ ਸਾਊਦੀ ਦੇ ਵਿੱਚ ਆਵੇ। ਇਹ ਜਿਹੜਾ ਸ਼ਹਿਰ ਆ, ਦੱਸਿਆ ਜਾਂਦਾ ਕਿ 48 ਬਿਲੀਅਨ ਡਾਲਰ ਜਿਹੜੀ ਮਤਲਬ GDP ਹਰ ਸਾਲ ਜਿਹੜਾ ਕਮਾ ਕੇ ਦਿਆ ਕਰੂਗਾ ਸਾਊਦੀ ਨੂੰ ਇਹ ਸ਼ਹਿਰ। ਮੋਟਾ ਹਿਸਾਬ ਲਾ ਲਓ ਕਿ 20-25 ਸਾਲਾਂ 'ਚ ਜਿਹੜਾ 1 ਟ੍ਰਿਲੀਅਨ ਡਾਲਰ ਇਹਨਾਂ ਨੇ ਮਤਲਬ ਲਾਉਣਾ ਵਾ ਉਹਨੂੰ ਬਣਾਉਣ ਤੇ, ਉਹ ਰਿਕਵਰ ਹੋ ਜਾਊਗਾ। 1 ਟ੍ਰਿਲੀਅਨ ਡਾਲਰ ਇੰਨਾ ਪੈਸਾ ਵਾ ਕਿ ਇੰਨੇ ਪੈਸੇ ਨਾਲ ਕਿਸੇ ਦੇਸ਼ ਨੂੰ ਖਰੀਦਿਆ ਵੀ ਜਾ ਸਕਦਾ, ਇੰਨਾ ਜ਼ਿਆਦਾ ਪੈਸਾ ਲਾ ਕੇ ਉਹ ਸ਼ਹਿਰ ਬਣਾਉਣ ਲੱਗੇ ਆ।